ਵੀ ਨਾ ਪੁੱਛ ਮੇਰਾ ਭਰਾ, ਨਾ ਪੁੱਛ ਮੇਰਾ ਵੀ। ਨੂੰ ਇਹ ਦੱਸਤਾ ਤਾਂ ਹੁਣ ਮੈਂ ਇਮੋਸ਼ਨਲ ਹੋ ਜਾਣਾ।
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ishan bagga Instagram ਤੇ ਲਾਈਵ ਆਏ, ਜਿੱਥੇ ਉਹ Simran Narula ਬਾਰੇ ਕਾਫੀ ਕੁਝ ਬੋਲੇ। ਬੀਤੇ ਦਿਨ ishan bagga ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਪਾਈ ਸੀ ਕਿ ਅੱਜ ਮੈਂ ਬਹੁਤ ਲੰਮੇ ਸਮੇਂ ਬਾਅਦ ਲਾਈਵ ਆਉਣ ਜਾ ਰਿਹਾ ਹਾਂ, ਅਤੇ ਜਿਉਂ ਹੀ ishan bagga live ਆਇਆ ਤਾਂ ਫੈਨਸ ਨੇ ਕਮੈਂਟ ਸੈਕਸ਼ਨ ਦੇ ਵਿੱਚ Simran Narula ਲਿਖਣਾ ਸ਼ੁਰੂ ਕਰ ਦਿੱਤਾ ਅਤੇ ਕਈਆਂ ਵੱਲੋਂ ਪੁੱਛਿਆ ਗਿਆ ਕਿ ਉਹਨਾਂ ਦੇ ਬ੍ਰੇਕਅਪ ਦਾ ਕਾਰਨ ਕੀ ਸੀ ਅਤੇ ਉਸ ਨੂੰ Simran Narula ਨੇ ਕਿਉਂ ਛੱਡਿਆ। Ishan bagga ਦਾ ਲਾਈਵ ਸੁਣਨ ਤੋਂ ਬਾਅਦ ਕਈ ਲੋਕ Simran Narula ਨੂੰ ਗਲਤ ਕਹਿ ਰਹੇ ਨੇ ਅਤੇ ਕਈ ਲੋਕ ishan bagga ਨੂੰ। ਆਓ ਆਪਾਂ ਤੁਹਾਡੇ ਨਾਲ ishan bagga ਦਾ ਉਹ ਲਾਈਵ ਵੀਡੀਓ ਸਾਂਝਾ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, Simran Narula ਨੇ ਕੁਝ ਕੁ ਦਿਨ ਪਹਿਲਾਂ ਆਪਣੀ ਸਨੈਪਚੈਟ ਉੱਪਰ ਇੱਕ ਸਟੋਰੀ ਪਾਈ ਸੀ, ਜਿਸ ਦੇ ਵਿੱਚ ਉਹ ਕਹਿ ਰਹੀ ਸੀ ਕਿ ਕੀ ਸਾਨੂੰ ਕਿਸੇ ਇਨਸਾਨ ਨੂੰ ਦੂਸਰਾ ਚਾਂਸ ਦੇਣਾ ਚਾਹੀਦਾ ਹੈ ਜਾਂ ਫਿਰ ਨਹੀਂ, ਤਾਂ ਕਈ ਲੋਕਾਂ ਨੇ ਯੈਸ ਵਿੱਚ ਕਮੈਂਟ ਕੀਤਾ ਸੀ, ਜਿਸ ਤੋਂ ਲੱਗਦਾ ਹੈ ਕਿ ਸ਼ਾਇਦ ਇਹ ਦੋਨੋਂ ਫਿਰ ਤੋਂ ਇਕੱਠੇ ਹੋ ਜਾਣ। ਕਿ ਆਓ ਤੁਹਾਨੂੰ ਲੈ ਚੱਲਦੇ ਹਾਂ ishan bagga ਦੇ ਲਾਈਵ ਵੱਲ।
ਸਹੇਲੀਆਂ ਸੈੱਟ ਆ ਫਿਰ ਹੈ ਨਹੀਂ ਕੋਈ ਸਹੇਲੀ ਸਹੂਲੀ ਸੈੱਟ ਸਾਡੇ ਨਾਲ ਹੱਲੇ, ਸਾਡੇ ਕੋਲ ਹੈ ਨਹੀਂ ਉੱਦਾਂ ਦੇ ਸਾਡੇ ਟਾਈਮ ਜੀ ਹੈ ਨਹੀਂਗੇ। ਜ਼ਿੰਦਗੀ ਵੱਲ ਧਿਆਨ ਦਿਓ, ਨਿਕਲੋ ਇਹਨਾਂ ਚੀਜ਼ਾਂ ਚੋਂ। ਠੀਕ ਹੈ, ਇੱਕ ਟਾਈਮ ਦੇ ਹਿਸਾਬ ਨਾਲ।
ਵਧੀਆ ਲੱਗਦੀਆਂ ਚੀਜ਼ਾਂ ਹਰ ਇੱਕ ਨੂੰ, ਹਰ ਇੱਕ ਦੇ ਹਾਲਾਤਾਂ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਅਕਲ ਆਈ ਜਾਂਦੀ ਹੈ। ਜਦ ਤੱਕ ਬੰਦੇ ਦਾ ਮੱਥਾ ਕੰਧ 'ਚ ਵੱਜਦਾ ਨਹੀਂ ਇੱਦਾਂ ਕਰਕੇ, ਜਦ ਤੱਕ ਇੱਦਾਂ ਕਰੀ ਠਾਹ ਹੁੰਦੀ ਨਹੀਂ ਇੱਦਾਂ ਕਰਕੇ, ਉਹ ਤੋਂ ਪਹਿਲਾਂ ਅਕਲ ਨਹੀਂ ਆਉਂਦੀ। ਉਹ ਤੋਂ ਪਹਿਲਾਂ ਕਹਿੰਦਾ ਬੰਦਾ ਕੋਈ ਨਾ, ਰਾਹ ਹੈਗਾ ਮੂਹਰੇ, ਰਾਹ ਹੈਗਾ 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 ਹੈਗਾ, ਪਰ ਅੱਗੇ ਹਨੇਰਾ ਹੁੰਦਾ, ਦੀਦਾ ਨਹੀਂ ਹੁੰਦਾ। ਹੁਣ ਅੱਗੇ ਹਨੇਰਾ ਆ, ਰਾਹ ਹੈਗਾ, ਪਰ ਮੂਹਰੇ ਜਿੰਨੀ ਦੇਰ ਤੱਕ ਤਾਂ ਜਾਈ ਜਾਂਦੇ ਆ, ਪਰ ਜਦੋਂ ਮੂਹਰੇ ਕੰਧ ਆਣੀ ਆ ਸਾਨੂੰ ਦਿਖ ਨਹੀਂ ਸਕਦਾ। ਜਦੋਂ ਬੰਦੇ ਨੂੰ ਠਾਹ ਹੁੰਦੀ ਹੈ ਨਾ ਹਨੇਰੇ ਦੇ ਵਿੱਚੋਂ, ਜਦੋਂ ਬੰਦੇ ਨੂੰ ਇੱਕੋ ਦਮ ਮੂਹਰੇ ਕੋਈ ਆ ਜਾਂਦਾ ਜਾਂ ਫਿਰ ਜਦੋਂ ਕੰਧ ਆ ਜਾਂਦੀ ਹੈ, ਠਾਹ ਹੋ ਜਾਂਦੀ ਹੈ, ਉਹ ਤੋਂ ਬਾਅਦ ਪਤਾ ਲੱਗਦਾ ਕਿ ਅੰਨੇ ਹੋ ਗਏ ਤੇਰੇ ਹੀ, ਲਾਈਟਾਂ ਜਗਾ ਲਓ ਮਾੜੀ ਜਿਹੀਆਂ। ਇਸ ਲਈ ਮੇਰਾ ਵੀਰ, ਲਾਈਟਾਂ ਔਨ ਰੱਖੋ ਥੋੜ੍ਹੀ ਜਿਹੀਆਂ, ਹਨੇਰੇ ਚੋਂ ਨਿਕਲੋ, ਚਾਨਣ ਕਰੋ ਮੂਹਰੇ।
ਰਸਤਾ ਦੇਖੋ, ਫੇਰ ਲੰਘੋ, ਫੇਰ ਸਾਰੇ ਕੰਮ ਤੁਹਾਨੂੰ ਸਮਝ ਲੱਗੂਗੀ ਕਿੱਦਾਂ ਕੰਮ ਕਿਹੜਾ ਕਰਨਾ ਹੈ।